ਹਾਂਜੀ ਦੋਸਤੋ, ਤੁਹਾਨੂੰ ਧਾਤ ਪੈਂਦੀ ਹੈ, ਬਹੁਤ ਦਵਾਈਆਂ ਖਾ ਲਈਆਂ, ਦਵਾਈਆਂ ਖਾ ਕੇ ਥੱਕ ਗਏ, ਅੰਗਰੇਜ਼ੀ ਦਵਾਈਆਂ ਖਾ ਲਈਆਂ, ਕੋਈ ਆਯੁਰਵੈਦਿਕ ਖਾ ਲਈਆਂ, ਕੋਈ ਕਿਹੜੀਆਂ ਖਾ ਲਈਆਂ, ਕੋਈ ਜੜੀ ਬੂਟੀਆਂ ਕੁੱਟ ਕੇ ਖਾ ਲਈਆਂ, ਬਹੁਤ ਕੁਛ ਕਰ ਲਿਆ ਤੁਸੀਂ, ਪਰ ਧਾਤ ਦੀ ਬਿਮਾਰੀ ਤੁਹਾਡੀ ਠੀਕ ਨਹੀਂ ਹੋਈ, ਬਹੁਤ ਪਰੇਸ਼ਾਨ ਹੋ ਤੁਸੀਂ, ਤਾਂ ਤੁਸੀਂ ਇਹ ਵੀਡੀਓ ਜ਼ਰੂਰ ਦੇਖਿਓ, ਤੁਹਾਡੀ ਧਾਤ ਦੀ ਬਿਮਾਰੀ ਜਿਹੜੀ ਠੀਕ ਹੋ ਜਾਊਗੀ। ਧਾਤ ਦਾ ਪਤਾ ਹੀ ਨਹੀਂ ਲੱਗਦਾ ਵੀ ਧਾਤ ਬਿਮਾਰੀ ਹੈ ਜਾਂ ਨਾ ਹੈ, ਕਈਆਂ ਨੂੰ ਤਾਂ ਇਹੀ ਨਹੀਂ ਪਤਾ ਲੱਗਦਾ, ਕਈਆਂ ਦੀ ਉਮਰ ਲੰਘ ਜਾਂਦੀ ਹੈ, ਧਾਤ ਦੀ ਬਿਮਾਰੀ ਨੂੰ ਨਾਲ ਨਾਲ ਲੈ ਕੇ ਉਮਰ ਲੰਘ ਜਾਂਦੀ ਹੈ। ਕਮਾਲ ਦੀ ਗੱਲ ਹੈ ਨਾ। ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ, ਮੈਂ Charan Kamal Singh, old Ayurveda Dhuri ਤੋਂ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਧਾਤ ਦੀ ਬਿਮਾਰੀ ਨੂੰ ਲੈ ਕੇ ਬਹੁਤ ਨੌਜਵਾਨ ਆਉਂਦੇ ਨੇ ਮੇਰੇ ਕੋਲੇ, ਕਹਿੰਦੇ ਨੇ ਧਾਤ ਪੈਂਦੀ ਹੈ ਜੀ, ਪਾਣੀ ਜਿਹਾ ਆਉਂਦਾ ਜੀ, ਡਿਸਚਾਰਜ ਹੋ ਜਾਂਦਾ ਸਾਡਾ, ਅਸੀਂ ਕੋਈ ਲੇਡੀ ਨਾਲ ਗੱਲ ਕਰਦੇ ਹਾਂ, ਵਾਈਫ ਨਾਲ ਜਾਂ ਫੋਨ 'ਤੇ ਕਿਤੇ ਬਾਹਰ ਅੰਦਰ ਤਾਂ ਗੱਲ ਕਰਦੇ ਹਾਂ ਅਸੀਂ ਫੋਨ 'ਤੇ, ਕੋਈ ਨਾਲੇ ਇੱਦਾਂ ਦੀ ਕੋਈ ਗੱਲ ਵੀ ਨਹੀਂ ਕਰਦੇ, ਤਾਂ ਪਾਣੀ ਆ ਜਾਂਦਾ, ਡਿਸਚਾਰਜ ਹੋ ਜਾਂਦਾ ਆਪਣੇ ਆਪ, ਸਮਝ ਨਹੀਂ ਆਉਂਦੀ ਵੀ ਇਹ ਬਿਮਾਰੀ ਕੀ ਹੈ। ਸੋ ਦੋਸਤੋ, ਇਹ ਵੀ ਧਾਤ ਦਾ ਰੂਪ ਹੈ, ਇੱਕ ਧਾਤ ਦੀ ਬਿਮਾਰੀ ਹੈ ਇਹ ਵੀ ਧਾਤ ਦੀ ਬਿਮਾਰੀ ਹੈ। ਇਹ ਪਾਣੀ ਜਾਂ ਨਹੀਂ ਆਉਣਾ ਚਾਹੀਦਾ। ਅਗਰ ਕੋਈ ਇੱਦਾਂ ਦਾ ਮਨ 'ਚ ਖਿਆਲ ਆਉਂਦਾ, ਤੁਸੀਂ ਆਪਣੇ ਪਾਰਟਨਰ ਦੇ ਕੋਲੇ ਜਾਂਦੇ ਹੋ, ਉਸ ਵਕਤ ਵੀ ਕਈ ਵਾਰੀ ਡਿਸਚਾਰਜ ਹੋ ਜਾਂਦਾ, ਗਿੱਲਾ ਗਿੱਲਾ ਹੋ ਜਾਂਦਾ, ਪਾਣੀ ਆ ਜਾਂਦਾ, ਅਤੇ ਡਾਕਟਰ ਕਹਿਣਗੇ ਇਹ ਨੋਰਮਲ ਆ, ਹੋਣਾ ਚਾਹੀਦਾ। ਮੈਂ ਕਹੂੰਗਾ ਬਿਲਕੁਲ ਨਹੀਂ ਹੋਣਾ ਚਾਹੀਦਾ, ਇਹ ਰੋਗ ਹੈ, ਇਹਨੂੰ ਠੀਕ ਕਰਨਾ ਚਾਹੀਦਾ ਬਿਮਾਰੀ ਨੂੰ, ਇਹ ਸਮੱਸਿਆ ਤੁਹਾਡੀ ਠੀਕ ਹੋਣੀ ਚਾਹੀਦੀ ਆ। ਅਗਰ ਤੁਹਾਨੂੰ ਅਰਲੀ ਪਹਿਲਾਂ ਪਾਣੀ ਜਿਹਾ ਆ ਜਾਂਦਾ, ਕੋਈ ਮਨ 'ਚ ਇੱਦਾਂ ਦਾ ਖਿਆਲ ਆਏ ਤੋਂ ਨੇੜੇ ਜਾਂਦੇ ਹੋ ਤੁਸੀਂ, ਇਹਦਾ ਮਤਲਬ ਤਾਂ ਪਹਿਲਾਂ ਹੀ ਸਾਰਾ ਕੁਛ ਹੋ ਗਿਆ, ਉਸ ਤੋਂ ਬਾਅਦ ਕੀ ਕਰੋਗੇ? ਕਈ ਕਹਿਣਗੇ ਵੀ ਸਾਡਾ ਤਾਂ ਪਾਣੀ ਜਿਹਾ ਵੀ ਆ ਜਾਂਦਾ ਜੀ, ਤਾਂ ਠੀਕ ਵੀ ਰਹਿਣਾ ਸੀ, ਸਾਰਾ ਕੁਛ ਹੋ ਜਾਂਦਾ। ਮੰਨਿਆ ਵੀ ਕਿਸੇ ਕਿਸੇ ਨੂੰ ਇੱਦਾਂ ਦੀ ਸਮੱਸਿਆ ਕੋਈ ਨਹੀਂ ਆਉਂਦੀ ਇਹਦੇ ਨਾਲ, ਪਾਣੀ ਨਾਲ, ਪਰ ਇਹ ਨਹੀਂ ਆਉਣਾ ਚਾਹੀਦਾ। ਲੇਡੀਜ਼ ਨੂੰ ਜ਼ਰੂਰ ਹੁੰਦਾ, ਜਦੋਂ ਲੇਡੀਜ਼ ਦੀ ਕੋਈ ਇੱਛਾ ਜਾਗਦੀ ਹੈ ਇੱਦਾਂ ਦੀ, ਤਾਂ ਉਹਨਾਂ ਨੂੰ ਲੁਬਰੀਕੇਸ਼ਨ ਹੁੰਦਾ, ਉਹ ਸੁਭਾਵਿਕ ਹੈ, ਹੋਣਾ ਚਾਹੀਦਾ, ਉਹ ਨੈਚੁਰਲੀ ਹੈ। ਲੇਡੀਜ਼ ਨੂੰ ਉਹ ਲੁਬਰੀਕੇਸ਼ਨ ਕੁਦਰਤੀ ਤੌਰ 'ਤੇ ਹੁੰਦੀ ਹੈ, ਜਦੋਂ ਇੱਛਾ ਹੁੰਦੀ ਹੈ ਲੇਡੀਜ਼ ਦੀ, ਉਸ ਵਕਤ ਲੁਬਰੀਕੇਸ਼ਨ ਹੁੰਦੀ ਹੈ। ਅਤੇ ਮੁੰਡਿਆਂ ਨੂੰ ਇਹ ਨਹੀਂ ਹੋਣਾ ਚਾਹੀਦਾ, ਪਹਿਲਾਂ ਹੀ ਜਿਹੜਾ ਪਾਣੀ ਜਿਹਾ ਆ ਜਾਂਦਾ ਨਾ, ਉਹ ਵੀ ਧਾਤ ਦਾ ਰੂਪ ਹੈ ਇੱਕ, ਉਹਦਾ ਵੀ ਹੱਲ ਹੋ ਜਾਂਦਾ, ਉਹ ਬਿਮਾਰੀ ਦਾ ਹੱਲ ਹੋਣਾ ਚਾਹੀਦਾ। ਕਈ ਵਾਰੀ ਇਸ ਕਾਰਨ ਕਰਕੇ ਫਿਰ ਤਣਾਅ ਨਹੀਂ ਆ ਪਾਉਂਦਾ, ਮਤਲਬ ਇਰੈਕਸ਼ਨ ਨਹੀਂ ਆ ਪਾਉਂਦਾ, ਅਤੇ ਕਈਆਂ ਨੂੰ ਟਾਈਮਿੰਗ ਦੀ ਸਮੱਸਿਆ ਹੋ ਜਾਂਦੀ ਹੈ, ਜਿਹਨੂੰ ਸ਼ੀਘਰਪਤਨ ਕਹਿ ਰਹੇ ਹਾਂ। ਸੋ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਂਦਾ। ਇੱਕ ਨੁਸਖਾ ਦੱਸੂੰਗਾ, ਤੁਸੀਂ ਆਪ ਬਣਾਉਣਾ ਆਪ ਬਣਾ ਲਓ ਘਰੇ, ਅਤੇ ਕੋਈ ਸਾਡੇ ਤੋਂ ਬਣੀ ਬਣਾਈ ਤੁਸੀਂ ਕੋਈ ਵਧੀਆ ਚੀਜ਼ ਮੰਗਵਾਉਣੀ ਹੈ, ਕੰਬੀਨੇਸ਼ਨ ਵਧੀਆ, ਸਾਡਾ old Ayurveda ਵੱਲੋਂ ਤਿਆਰ ਕਰਿਆ ਹੋਇਆ ਬਹੁਤ ਵਧੀਆ ਫਾਰਮੂਲਾ, ਆਯੁਰਵੈਦਿਕ ਸ਼ਾਸਤਰਾਂ ਦੇ ਵਿੱਚੋਂ ਇੱਕ ਨਿਚੋੜ ਜਿਹਾ ਕੱਢ ਕੇ ਇੱਕ ਰਿਸਰਚ ਤੋਂ ਬਾਅਦ ਕਰਿਆ ਹੋਇਆ ਤਿਆਰ ਫਾਰਮੂਲਾ ਇਹ ਤੁਸੀਂ ਆਰਡਰ ਕਰਕੇ ਮੰਗਵਾ ਸਕਦੇ ਹੋ, ਅਤੇ ਵਧੀਆ ਇਹਦਾ ਨਾਲ ਟਰੀਟਮੈਂਟ ਹੋਊਗਾ। ਮੰਗਾਇਓ ਉਹ ਜਿਨ੍ਹਾਂ ਨੇ 3 ਮਹੀਨੇ ਖਾਣਾ, ਜਿਨ੍ਹਾਂ ਨੇ 3 ਮਹੀਨੇ ਕੋਰਸ ਕਰਨਾ, ਉਹਨਾਂ ਨੇ ਇਹਨੂੰ ਆਰਡਰ ਕਰਨਾ, ਅਦਰਵਾਈਜ਼ ਆਰਡਰ ਨਾ ਕਰਿਓ, ਕੋਈ ਫਾਇਦਾ ਨਹੀਂ। ਤੁਸੀਂ ਕਹੋਗੇ ਇੱਕ ਡੱਬੀ ਖਾ ਕੇ ਅਸੀਂ ਠੀਕ ਹੋ ਜਾਂਗੇ, ਬਸ ਠੀਕ ਆ ਜੀ, ਜੈ ਜੈਕਾਰ, ਐਂ ਕੁਛ ਨਹੀਂ ਹੋਣ ਲੱਗਿਆ। 3-4 ਮਹੀਨੇ ਖਾਣਾ ਪੈਣਾ ਤਾਂ ਆਰਡਰ ਕਰਿਓ, ਸ਼ੁਰੂ ਤਾਂ ਕਰਿਓ।
ਸਮੱਸਿਆ ਤੁਹਾਡੀ ਬਿਲਕੁਲ ਠੀਕ ਕਰ ਦਾਂਗੇ 100%, ਮੈਂ ਤੁਹਾਨੂੰ ਵਾਅਦਾ ਕਰਦਾ, ਇਹ ਧਾਤ ਦੀ ਬਿਮਾਰੀ ਠੀਕ ਹੋ ਜਾਊਗੀ। ਅਗਰ ਕਮਜ਼ੋਰੀ ਆ ਕਈ ਨੌਜਵਾਨਾਂ ਨੂੰ, ਕਈ ਮੇਰੇ ਕੋਲ ਇਹੋ ਜਿਹੇ ਆਉਂਦੇ ਨੇ, ਇੰਨੀ ਇੰਨੀ ਉਮਰ ਲੰਘ ਗਈ, ਉਹ ਕਹਿੰਦੇ ਜੀ ਬਸ ਜਵਾਨੀ ਸਾਡੀ ਐਂ ਕਿਚ ਕਿਚ ਕਰਕੇ ਲੰਘ ਗਈ, ਹੁਣ ਬੁਢਾਪਾ ਵੀ ਲੰਘ ਜਾਣਾ, ਕੀ ਕਰੀਏ, ਘਰ ਵਾਲੀ ਨਾਲ ਕਲੇਸ਼ ਲੰਘ ਗਿਆ, ਸਾਰੀ ਉਮਰ ਲੰਘ ਗਈ, ਬਸ ਕਲੇਸ਼ 'ਚ ਹੀ ਲੰਘ ਗਈ ਅਤੇ ਮਤਲਬ ਬਣੀ ਨਹੀਂ ਹੈਗੀ ਆਪਸ 'ਚ, ਕਹਿਣ ਦਾ ਮਤਲਬ। ਅਤੇ ਕਈਆਂ ਦੀ ਇਸ ਗੱਲ ਕਰਕੇ ਕਾਫੀ ਸਮੱਸਿਆ ਹੋ ਜਾਂਦੀ ਹੈ ਘਰਾਂ ਦੇ ਵਿੱਚ, ਆਪਸ ਦੇ ਵਿੱਚ ਮੀਆਂ ਬੀਬੀ ਹੈ ਨਾ, ਹਸਬੈਂਡ ਵਾਈਫ ਦੀ ਕਾਫੀ ਕਿਚ ਕਿਚ ਕਰਕੇ ਫਿਰ ਜ਼ਿੰਦਗੀ ਲੰਘਦੀ ਆ ਅਤੇ ਇਸ ਤਰ੍ਹਾਂ ਦੀਆਂ ਕਈ ਸਮੱਸਿਆਵਾਂ ਨੂੰ ਲੈ ਕੇ ਹੈ ਨਾ, ਅਤੇ ਕਈਆਂ ਦੇ ਡਿਵੋਰਸ ਤੱਕ ਹੋ ਜਾਂਦੇ ਨੇ। ਇੱਦਾਂ ਦੀ ਕੋਈ ਸਮੱਸਿਆ ਨਾ ਤੁਹਾਨੂੰ ਨਾ ਆਵੇ ਤਾਂ ਤੁਸੀਂ ਮੈਨੂੰ ਮਿਲ ਸਕਦੇ ਹੋ। ਇਹ ਕੋਈ ਡਰਾਉਣ ਵਾਲੀ ਗੱਲ ਨਹੀਂ, ਇੱਦਾਂ ਦੀ ਸਮੱਸਿਆ ਹੁੰਦੀ ਹੈ। ਨੌਜਵਾਨਾਂ ਨੂੰ ਬੇਨਤੀ ਹੈ, ਤੁਸੀਂ ਆਪਣੇ ਮਾਂ ਬਾਪ ਨੂੰ ਜ਼ਰੂਰ ਦੱਸਣੀ ਆ, ਉਹਨਾਂ ਨਾਲ ਗੱਲ ਸ਼ੇਅਰ ਕਰੋ। ਇਹ ਕੋਈ ਇੱਦਾਂ ਨਹੀਂ ਹੈਗਾ ਵੀ ਪਤਾ ਨਹੀਂ ਕੀ ਕਰਤਾ ਤੁਸੀਂ, ਬੰਬ ਚੱਲ ਗਿਆ ਕੋਈ, ਕੁਛ ਨਹੀਂ ਹੈਗਾ ਇਹ, ਕੋਈ ਐਡੀ ਗੱਲ ਨਹੀਂ ਹੁੰਦੀ, ਕੋਈ ਗੁਪਤ ਗਪਤ ਵਾਲੀ ਬਿਮਾਰੀ ਨਹੀਂ ਹੁੰਦੀ। ਮਾਂ ਬਾਪ ਨੂੰ ਦੱਸੋ, ਆਪਣੇ ਵੱਡਿਆਂ ਨੂੰ, ਕਿਸੇ ਨੂੰ ਦੱਸੋ। ਜੇ ਤੁਹਾਡੇ ਦਿਮਾਗ 'ਚ ਨਹੀਂ ਕੁਛ ਆਉਂਦਾ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਨਾ, ਦੱਸੋ ਵੱਡਿਆਂ ਨੂੰ, ਮਾਂ ਬਾਪ ਨੂੰ ਦੱਸੋ, ਆਪਣੇ ਨੂੰ ਮਾਪਿਆਂ ਨੂੰ ਦੱਸੋ, ਮਾਤਾ ਪਿਤਾ ਨੂੰ ਦੱਸੋ, ਮੰਮੀ ਡੈਡੀ ਨੂੰ ਦੱਸੋ ਨਾ, ਅਤੇ ਉਹ ਤੁਹਾਡਾ ਇਲਾਜ ਕਰਾਉਣਗੇ ਆਪਣੇ ਆਪ। ਕਈ ਨੌਜਵਾਨ ਬਾਹਰ ਬੈਠੇ ਨੇ ਦੇਸ਼ਾਂ ਵਿਦੇਸ਼ਾਂ 'ਚ, ਉਹ ਇਹੋ ਜਿਹੀ ਸਮੱਸਿਆ ਹੋ ਜਾਂਦਾ। ਕਈਆਂ ਨੂੰ ਸੁਪਨ ਦੋਸ਼ ਦਰਜ ਜਾਂਦੇ ਨੇ, ਰਾਤ ਨੂੰ ਡਿਸਚਾਰਜ ਹੋ ਜਾਂਦਾ ਨਾ, ਉਹ ਚੜ੍ਹਦੀ ਜਵਾਨੀ 'ਚ ਹੋ ਜਾਂਦਾ, ਨੋਰਮਲ ਗੱਲਾਂ ਨੇ, ਕਬਜ਼ ਕਰਕੇ ਹੋ ਜਾਂਦਾ। ਕਈ ਵਾਰੀ ਜਿਹੜੀ ਪਾਣੀ ਵਾਲੀ ਸਮੱਸਿਆ, ਡਿਸਚਾਰਜ ਹੋਣ ਵਾਲੀ, ਜਾਂ ਪਿਸ਼ਾਬ ਦੇ ਰਸਤੇ ਧਾਤ ਆਉਣੀ, ਪਿਸ਼ਾਬ ਦੇ ਅੱਗੇ ਪਿੱਛੋਂ ਲੇਸ ਜਿਹਾ ਆਉਣਾ, ਅਤੇ ਕਈ ਮੁੰਡੇ ਉਹਨੂੰ ਦੇਖ ਕੇ ਘਬਰਾ ਜਾਣਗੇ, ਕਈ ਤਾਂ ਐਂ ਕਹਿਣਗੇ ਵੀ ਸਾਡਾ ਜਿਉਣ ਨੂੰ ਜੀਅ ਨਹੀਂ ਕਰਦਾ। ਸੋ ਇੱਦਾਂ ਦਾ ਗੱਲ ਖਿਆਲ ਮਨ 'ਚ ਨਾ ਲਿਆਇਆ ਕਰੋ। ਮੈਂ ਵਾਰ-ਵਾਰ ਸਮਝਾਉਣਾ ਹੁੰਦਾ, ਆਪਦੇ ਮੰਮੀ ਡੈਡੀ ਨਾਲ, ਮਾਤਾ ਪਿਤਾ ਨਾਲ ਗੱਲ ਕਰਿਆ ਕਰੋ। ਕੋਈ ਇਹ ਨਹੀਂ ਹੈਗਾ ਵੀ ਤੁਸੀਂ ਗਲਤ ਕੰਮ ਕਰਿਆ ਕੋਈ, ਉੱਦਾਂ ਗਲਤ ਗੁਲਤ ਕੰਮ ਕਰਕੇ ਨਹੀਂ ਇਹੋ ਜਿਹੀਆਂ ਬਿਮਾਰੀਆਂ ਹੁੰਦੀਆਂ, ਕੋਈ ਖਾਸ ਗੱਲ ਨਹੀਂ ਹੁੰਦੀ, ਉਹੀ ਹੋ ਜਾਂਦੀਆਂ ਨੇ, ਟੈਨਸ਼ਨਾਂ ਕਰਕੇ ਹੋ ਜਾਂਦੀਆਂ ਨੇ। ਬਾਹਰਲੇ ਵਿਦੇਸ਼ਾਂ ਦੇ ਵਿੱਚ ਜਿਹੜੇ ਨੌਜਵਾਨ ਨੇ, ਦਿਮਾਗ ਦੇ ਉੱਪਰ ਇੰਨੀ ਟੈਨਸ਼ਨ ਆ, ਉਹਦੇ ਇੰਨੀ ਸਟਰੈਸ ਹੈ, ਉਹਦੇ ਕਰਕੇ ਵੀ ਸਮੱਸਿਆ ਹੋ ਜਾਂਦੀ ਹੈ। ਸੋ ਆਪਣੇ ਮੋਮ ਡੈਡ ਨੂੰ, ਮੰਮੀ ਡੈਡੀ ਨੂੰ ਦੱਸੋ, ਇਹਦੀ ਬਿਮਾਰੀ ਦਾ ਹੱਲ ਕਰਾ ਲਿਆ ਕਰੋ, ਡਰਿਆ ਨਾ ਕਰੋ, ਇਹ ਕੁਛ ਨਹੀਂ ਹੁੰਦਾ, ਇਹ ਕੋਈ ਗਲਤ ਕੰਮ ਕਰਕੇ ਇਹ ਬਿਮਾਰੀਆਂ ਨਹੀਂ ਲੱਗਦੀਆਂ, ਉਹੀ ਉਹ ਤਾਂ ਹੋ ਜਾਂਦੀਆਂ ਨੇ ਟੈਨਸ਼ਨਾਂ ਕਰਕੇ, ਜਾਂ ਕੋਈ ਖਾਣ ਪੀਣ ਕਰਕੇ, ਗਰਮ ਚੀਜ਼ਾਂ ਕਰਕੇ, ਜਾਂ ਕਬਜ਼ ਕੁਬਜ਼ ਰਹਿਣ ਕਰਕੇ। ਡਰਿਆ ਨਾ ਕਰੋ, ਸਾਰਾ ਕੁਛ ਠੀਕ ਹੋ ਜਾਂਦਾ। ਹੁਣ ਕਈਆਂ ਨੇ ਵਿਆਹ ਕਰਾਉਣਾ ਹੁੰਦਾ, ਕਈਆਂ ਨੂੰ ਕਮਜ਼ੋਰੀ ਹੋ ਜਾਂਦੀ ਆ ਅਤੇ ਕਈ ਤਰ੍ਹਾਂ ਦੀਆਂ ਨਾ, ਜਿਵੇਂ ਇਰੈਕਸ਼ਨ ਨਹੀਂ ਆਉਂਦਾ, ਢਿੱਲਾਪਣ ਜਿਹਾ ਹੋ ਜਾਂਦਾ, ਅਤੇ ਉਹ ਸਮਝਦੇ ਨੇ ਵੀ ਅਸੀਂ ਵਿਆਹ ਤੋਂ ਬਾਅਦ ਵਧੀਆ ਨਹੀਂ ਚੱਲਣੀ ਗੱਡੀ ਵਿਆਹ ਤੋਂ ਬਾਅਦ, ਉਹਦਾ ਵੀ ਹੱਲ ਹੋ ਜਾਂਦਾ। ਉਹਦੇ ਵਾਸਤੇ ਵੀ ਤੁਸੀਂ ਦਵਾਈ ਔਡਰ ਕਰ ਸਕਦੇ ਹੋ। ਅਗਰ ਹੁਣ ਤੁਸੀਂ ਜਾਂਦੇ ਜਾਂਦੇ ਇੱਕ ਨੁਸਖਾ ਜਿਹਾ ਬਣਾਉਣਾ, ਤੁਸੀਂ ਬਣਾ ਕੇ ਖਾ ਸਕਦੇ ਹੋ, ਇਹਦੇ ਨਾਲ ਵੀ ਤੁਹਾਡਾ ਹੱਲ ਹੋ ਸਕਦਾ ਥੋੜ੍ਹਾ ਬਹੁਤਾ। ਅਤੇ ਕੀ ਲੈਣਾ ਤੁਸੀਂ, ਪਹਿਲਾਂ ਵੀ ਨੁਸਖਾ ਦੱਸਿਆ ਮੈਂ, ਕਿੱਕਰ ਦੇ ਤੁੱਕੇ ਹੁੰਦੇ ਨੇ, ਕਿੱਕਰ ਦੀਆਂ ਫਲੀਆਂ, ਜਿਹੜੀਆਂ ਕਿੱਕਰਾਂ ਹੁੰਦੀਆਂ ਨੇ ਉਹਨੂੰ ਫਲੀਆਂ ਲੱਗਦੀਆਂ ਨੇ, ਤੁੱਕੇ ਜਿਹਨੂੰ ਕਹਿੰਦੇ ਆ। 100 ਗ੍ਰਾਮ ਕਿੱਕਰ ਦੇ ਤੁੱਕੇ ਲੈ ਲਓ, 100 ਗ੍ਰਾਮ ਕਿੱਕਰ ਦੀ ਗੂੰਦ, ਗੂੰਦ ਨੂੰ ਥੋੜ੍ਹਾ ਜਿਹਾ ਭੁੰਨ ਲਓ ਦੇਸੀ ਘਿਓ ਦੇ ਵਿੱਚ, 100 ਗ੍ਰਾਮ ਇਹਦੇ ਵਿੱਚ ਪਾ ਲਿਓ ਮਿਸ਼ਰੀ ਅਤੇ 100 ਗ੍ਰਾਮ ਪਾ ਲਿਓ ਅਸ਼ਵਗੰਧਾ। ਇਹ ਸਾਰੀਆਂ ਚੀਜ਼ਾਂ ਤੁਸੀਂ ਪਾਊਡਰ ਕਰਕੇ ਇੱਕ ਇੱਕ ਚਮਚਾ ਦਿਨ 'ਚ 3 ਵਾਰੀ ਲੈਣਾ ਸ਼ੁਰੂ ਕਰ ਦਿਓ। ਇਹਦੇ ਨਾਲ ਵੀ ਕਾਫੀ ਤੁਹਾਨੂੰ ਰਾਹਤ ਮਿਲੂਗੀ ਧਾਤ ਦੀ ਬਿਮਾਰੀ ਦੇ ਵਿੱਚ ਅਤੇ ਕਮਜ਼ੋਰੀ 'ਚ ਵੀ ਫਾਇਦਾ ਕਰੂ ਇਹ।
ਕਿਉਂਕਿ ਇਹਨੇ ਤੁਹਾਨੂੰ ਅੰਦਰੋਂ ਧਾਤ ਦੀ ਬਿਮਾਰੀ ਨੂੰ ਕਿਉਰ ਕਰਨਾ, ਠੀਕ ਕਰਨਾ ਤੇ ਕਮਜ਼ੋਰੀ ਠੀਕ ਕਰਨੀ ਹੈ। ਸੋ ਇਸ ਬਿਮਾਰੀ ਕਰਕੇ ਫਿਰ ਅੱਗੇ ਜਾ ਕੇ ਕਾਫੀ ਹੋਰ ਤਰ੍ਹਾਂ ਦੀਆਂ ਸਮੱਸਿਆਵਾਂ ਜਾਂ ਕਮਰ ਦਰਦ ਹੋਣ ਲੱਗ ਜਾਂਦਾ, ਸਰੀਰ 'ਚ ਕਮਜ਼ੋਰੀ ਆਉਣੀ ਸ਼ੁਰੂ ਹੋ ਜਾਂਦੀ ਹੈ। ਧਾਤ ਨੂੰ ਪਿੰਡਾਂ ਦੇ ਵਿੱਚ ਹਾਡੂ ਖੋਰੂ ਬਿਮਾਰੀ ਵੀ ਕਹਿ ਦਿੰਦੇ ਨੇ। ਸੋ ਦੇਸ਼ ਵਿੱਚ ਬੈਠੇ ਹੋ ਜਾਂ ਕਿਤੇ ਵੀ ਬੈਠੇ ਹੋ, ਤੁਸੀਂ ਆਰਡਰ ਕਰਕੇ ਦਵਾਈ ਮੰਗਵਾ ਸਕਦੇ ਹੋ। ਤੇ ਇਹ ਤਾਂ ਜਿਹੜਾ ਹੈਗਾ ਧਾਤ ਵਾਸਤੇ ਇੱਕ ਸਸਤਾ ਜਿਹਾ ਸੌਦਾ ਜਿਹੜਾ। ਅਤੇ ਅਗਰ ਤੁਸੀਂ ਕੋਈ ਵਧੀਆ ਤਰੀਕੇ ਦੀ ਕੋਈ ਕਮਜ਼ੋਰੀ ਵਾਸਤੇ ਦਵਾਈ ਬਣਵਾਉਣੀ ਹੈ ਤਾਂ ਤੁਸੀਂ ਕਾਲ ਕਰਕੇ ਮੈਨੂੰ ਦਵਾਈ ਹੋਰ ਤਰ੍ਹਾਂ ਦਾ ਪਾਕ ਹੁੰਦੇ ਨੇ, ਕੋਈ ਭਸਮ ਵਾਲੇ, ਕੋਈ ਜੜੀ ਬੂਟੀਆਂ ਵਾਲੇ, ਅਲੱਗ-ਅਲੱਗ ਕੰਬੀਨੇਸ਼ਨ ਨੇ, ਉਹ ਤੁਹਾਨੂੰ ਸਮਝ ਕੇ ਉਸ ਹਿਸਾਬ ਨਾਲ ਦੇਵਾਂਗੇ ਅਸੀਂ। ਤੇ ਉਹ ਸਸਤੇ ਮਹਿੰਗੇ ਸਭ ਤਰ੍ਹਾਂ ਦੇ ਨੇ, ਸਾਰਿਆਂ ਵਾਸਤੇ ਹੈਗਾ। ਤੁਸੀਂ ਆਰਡਰ ਕਰਕੇ ਮੰਗਵਾ ਸਕਦੇ ਹੋ, ਦੇਸ਼ ਵਿਦੇਸ਼ 'ਚ ਕਿਤੇ ਵੀ ਤੁਸੀਂ, ਅਸੀਂ ਭੇਜ ਦਾਂਗੇ। ਜਾਂ ਮੈਨੂੰ ਮਿਲਣਾ ਐਤਵਾਰ, ਸੋਮਵਾਰ, ਸ਼ੁੱਕਰਵਾਰ 11 ਤੋਂ 4 ਵਜੇ ਤੱਕ ਮਿਲ ਵੀ ਸਕਦੇ ਹੋ। ਸ਼ੇਅਰ ਲਾਈਕ ਕਰ ਦਿਆ ਕਰੋ, ਫੋਲੋ ਕਰ ਲਿਓ। ਹੋਰ ਵੀਡੀਓ ਲੈ ਕੇ ਜਲਦੀ ਆਉਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।